ਅੱਜ ਆਪਾਂ ਬੁੱਧੀ ਦੇ ਬਹੁਕਾਰਕੀ ਸਿਧਾਂਤ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਬੁੱਧੀ ਦਾ ਬਹੁਕਾਰਕੀ ਸਿਧਾਂਤ, Multi Factor Theory of Intelligence। ਬੁੱਧੀ ਦਾ ਬਹੁਕਾਰਕੀ ਸਿਧਾਂਤ ਮਨੋਵਿਗਿਆਨ ਦੇ ਖੇਤਰ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਇਸ ਸਿਧਾਂਤ ਦੇ ਮੁੱਖ ਪ੍ਰਤੀਪਾਦਕ ਪ੍ਰਸਿੱਧ ਮਨੋਵਿਗਿਆਨੀ ਈ ਐਲ ਥੋਰਨਡਾਈਕ ਸਨ। ਥੋਰਨਡਾਈਕ ਨੇ ਸਪੀਅਰਮੈਨ ਦੇ ਜੀ ਫੈਕਟਰ ਦੇ ਵਿਚਾਰ ਦਾ ਖੰਡਨ ਕੀਤਾ ਸੀ। ਉਹਨਾਂ ਅਨੁਸਾਰ ਬੁੱਧੀ ਕੋਈ ਇੱਕ ਇਕਾਈ ਨਹੀਂ ਹੈ, ਸਗੋਂ ਇਹ ਕਈ ਵੱਖ-ਵੱਖ ਸੁਤੰਤਰ ਤੱਤਾਂ ਦਾ ਸਮੂਹ ਹੈ। ਮੁੱਖ ਧਾਰਨਾ। ਥੋਰਨਡਾਈਕ ਅਨੁਸਾਰ ਬੁੱਧੀ ਉਹਨਾਂ ਸਾਰੀਆਂ ਯੋਗਤਾਵਾਂ ਦਾ ਸੰਗ੍ਰਹਿ ਹੈ ਜੋ ਮਾਨਸਿਕ ਕਿਰਿਆ ਵਿੱਚ ਸ਼ਾਮਲ ਹੁੰਦੀਆਂ ਹਨ। ਬੁੱਧੀ ਬਹੁਤ ਸਾਰੀਆਂ ਵਿਸ਼ੇਸ਼ ਕਿਰਿਆਵਾਂ ਦਾ ਸੰਗ੍ਰਹਿ ਹੈ, ਪਰ ਬਹੁਤ ਸਾਰੀਆਂ ਬੌਧਿਕ ਕਿਰਿਆਵਾਂ ਕਿਸੇ ਸਾਂਝੇ ਅੰਸ਼ 'ਤੇ ਨਿਰਭਰ ਹੁੰਦੀਆਂ ਹਨ। ਥੋਰਨਡਾਈਕ ਦਾ ਮੰਨਣਾ ਸੀ ਕਿ ਮਨੁੱਖੀ ਦਿਮਾਗ ਵਿੱਚ ਕਈ ਬਰੀਕ ਤੱਤ ਹੁੰਦੇ ਹਨ। ਹਰ ਇੱਕ ਮਾਨਸਿਕ ਕਿਰਿਆ ਵਿੱਚ ਕਈ ਵੱਖਰੇ ਕਾਰਕ ਕੰਮ ਕਰਦੇ ਹਨ। ਜੇਕਰ ਦੋ ਕੰਮਾਂ ਵਿੱਚ ਕੁਝ ਸਮਾਨਤਾ ਹੈ, ਤਾਂ ਇਸ ਦਾ ਮਤਲਬ ਹੈ ਕਿ ਉਹਨਾਂ ਵਿੱਚ ਕੁਝ ਸਾਂਝੇ ਤੱਤ ਮੌਜੂਦ ਹਨ। ਬੁੱਧੀ ਦੀਆਂ ਤਿੰਨ ਕਿਸਮਾਂ। ਥੋਰਨਡਾਈਕ ਨੇ ਬੁੱਧੀ ਨੂੰ ਤਿੰਨ ਮੁੱਖ ਸ਼੍ਰੇਣੀਆਂ ਵਿੱਚ ਵੰਡਿਆ ਹੈ। ਨੰਬਰ ਇੱਕ, ਅਮੂਰਤ ਬੁੱਧੀ, ਐਬਸਟ੍ਰੈਕਟ ਇੰਟੈਲੀਜੈਂਸ। ਇਹ ਬੁੱਧੀ ਸ਼ਬਦ, ਅੰਕਾਂ, ਸੰਕਲਪਾਂ ਅਤੇ ਚਿੰਨ੍ਹਾਂ ਨਾਲ ਜੁੜੀ ਹੁੰਦੀ ਹੈ। ਇਹ ਉਹ ਯੋਗਤਾ ਹੈ ਜਿਸ ਰਾਹੀਂ ਮਨੁੱਖ ਅਜਿਹੀਆਂ ਚੀਜ਼ਾਂ ਬਾਰੇ ਸੋਚਦਾ ਹੈ ਜੋ ਸਾਹਮਣੇ ਮੌਜੂਦ ਨਹੀਂ ਹਨ, ਅਮੂਰਤ ਹਨ। ਵਿਸ਼ੇਸ਼ਤਾਵਾਂ। ਇਹ ਕਿਤਾਬੀ ਗਿਆਨ ਪ੍ਰਾਪਤ ਕਰਨ, ਗਣਿਤ ਦੀਆਂ ਗੁੰਝਲਦਾਰ ਸਮੱਸਿਆਵਾਂ ਹੱਲ ਕਰਨ ਅਤੇ ਨਵੇਂ ਵਿਚਾਰ ਸਿਰਜਣ ਵਿੱਚ ਮਦਦ ਕਰਦੀ ਹੈ। ਵਕੀਲ, ਡਾਕਟਰ, ਲੇਖਕ, ਦਾਰਸ਼ਨਿਕ ਅਤੇ ਗਣਿਤ ਵਿਗਿਆਨੀ ਵਿੱਚ ਅਮੂਰਤ ਬੁੱਧੀ ਜ਼ਿਆਦਾ ਹੁੰਦੀ ਹੈ। ਨੰਬਰ ਦੋ, ਸਮਾਜਿਕ ਬੁੱਧੀ, ਸੋਸ਼ਲ ਇੰਟੈਲੀਜੈਂਸ। ਇਸ ਦਾ ਸੰਬੰਧ ਦੂਜੇ ਵਿਅਕਤੀਆਂ ਨੂੰ ਸਮਝਣ ਅਤੇ ਸਮਾਜਿਕ ਸੰਬੰਧਾਂ ਨੂੰ ਸਫਲਤਾਪੂਰਵਕ ਚਲਾਉਣ ਨਾਲ ਹੈ। ਜਿਸ ਵਿਅਕਤੀ ਵਿੱਚ ਇਹ ਬੁੱਧੀ ਹੁੰਦੀ ਹੈ, ਉਹ ਸਮਾਜ ਵਿੱਚ ਜਲਦੀ ਘੁਲ ਮਿਲ ਜਾਂਦਾ ਹੈ। ਵਿਸ਼ੇਸ਼ਤਾਵਾਂ। ਇਹ ਵਿਅਕਤੀ ਨੂੰ ਦੂਜਿਆਂ ਦੇ ਵਿਵਹਾਰ ਨੂੰ ਪੜ੍ਹਨ, ਲੋਕਾਂ ਨੂੰ ਪ੍ਰਭਾਵਿਤ ਕਰਨ ਅਤੇ ਸਮਾਜਿਕ ਸਥਿਤੀਆਂ ਵਿੱਚ ਸਮਝਦਾਰੀ ਨਾਲ ਕੰਮ ਕਰਨ ਦੇ ਯੋਗ ਬਣਾਉਂਦੀ ਹੈ। ਨੇਤਾ, ਸਮਾਜ ਸੇਵੀ, ਮਨੋਵਿਗਿਆਨੀ, ਸੇਲਜ਼ਮੈਨ ਅਤੇ ਅਧਿਆਪਕ ਆਦਿ ਵਿੱਚ ਸਮਾਜਿਕ ਬੁੱਧੀ ਜ਼ਿਆਦਾ ਹੁੰਦੀ ਹੈ। ਨੰਬਰ ਤਿੰਨ, ਸਥੂਲ ਜਾਂ ਮਕੈਨੀਕਲ ਬੁੱਧੀ, ਕੰਕਰੀਟ ਔਰ ਮਕੈਨੀਕਲ ਇੰਟੈਲੀਜੈਂਸ। ਇਸ ਨੂੰ ਵਿਵਹਾਰਕ ਬੁੱਧੀ ਵੀ ਕਿਹਾ ਜਾਂਦਾ ਹੈ। ਇਹ ਵਸਤੂਆਂ ਅਤੇ ਮਸ਼ੀਨਾਂ ਨੂੰ ਸਮਝਣ ਅਤੇ ਉਹਨਾਂ ਨੂੰ ਕੁਸ਼ਲਤਾ ਨਾਲ ਚਲਾਉਣ ਦੀ ਯੋਗਤਾ ਹੈ। ਵਿਸ਼ੇਸ਼ਤਾਵਾਂ। ਇਹ ਬੁੱਧੀ ਹੱਥੀਂ ਕੰਮ ਕਰਨ ਵਾਲੇ ਕਾਰੀਗਰਾਂ ਜਾਂ ਤਕਨੀਕੀ ਖੇਤਰ ਦੇ ਲੋਕਾਂ ਵਿੱਚ ਜ਼ਿਆਦਾ ਹੁੰਦੀ ਹੈ। ਇਸ ਵਿੱਚ ਠੋਸ ਦਿਖਣ ਵਾਲੀਆਂ ਵਸਤੂਆਂ ਦਾ ਹੇਰ-ਫੇਰ ਸ਼ਾਮਲ ਹੁੰਦਾ ਹੈ। ਇੰਜੀਨੀਅਰ, ਮਕੈਨਿਕ, ਰਾਜ ਮਿਸਤਰੀ, ਕਲਾਕਾਰ ਅਤੇ ਡਰਾਈਵਰ ਵਿੱਚ ਸਥੂਲ ਬੁੱਧੀ ਜ਼ਿਆਦਾ ਹੁੰਦੀ ਹੈ।
ਬੁੱਧੀ ਦੇ ਚਾਰ ਗੁਣ। ਥੋਰਨਡਾਈਕ ਨੇ ਬੁੱਧੀ ਦੀ ਮਾਤਰਾ ਨੂੰ ਮਾਪਣ ਲਈ ਚਾਰ ਪੱਧਰਾਂ ਜਾਂ ਗੁਣਾਂ ਦਾ ਵਰਣਨ ਕੀਤਾ ਹੈ। ਨੰਬਰ ਇੱਕ, ਪੱਧਰ, ਲੈਵਲ। ਇਹ ਕੰਮ ਦੀ ਮੁਸ਼ਕਲ ਨੂੰ ਦਰਸਾਉਂਦਾ ਹੈ। ਕੋਈ ਵਿਅਕਤੀ ਕਿੰਨੀ ਔਖੀ ਸਮੱਸਿਆ ਹੱਲ ਕਰ ਸਕਦਾ ਹੈ, ਇਹ ਉਸ ਦਾ ਬੁੱਧੀ ਪੱਧਰ ਹੈ। ਜੇਕਰ ਦੋ ਵਿਅਕਤੀਆਂ ਨੂੰ ਗਣਿਤ ਦੇ ਸਵਾਲ ਦਿੱਤੇ ਜਾਣ, ਤਾਂ ਜੋ ਵਿਅਕਤੀ ਸਭ ਤੋਂ ਔਖਾ ਸਵਾਲ ਹੱਲ ਕਰੇਗਾ, ਉਸ ਦਾ ਬੁੱਧੀ ਪੱਧਰ ਉੱਚਾ ਮੰਨਿਆ ਜਾਵੇਗਾ। ਸੀਮਾ ਜਾਂ ਵਿਸਥਾਰ, ਰੇਂਜ। ਇੱਕੋ ਜਿਹੇ ਮੁਸ਼ਕਲ ਪੱਧਰ ਦੇ ਕਿੰਨੇ ਕੰਮ ਵਿਅਕਤੀ ਕਰ ਸਕਦਾ ਹੈ। ਜੇਕਰ ਕੋਈ ਵਿਅਕਤੀ ਦਸਵੀਂ ਜਮਾਤ ਦੇ ਪੱਧਰ ਦੇ ਵਿਗਿਆਨ, ਗਣਿਤ ਅਤੇ ਭਾਸ਼ਾ ਦੇ ਕਈ ਤਰ੍ਹਾਂ ਦੇ ਸਵਾਲ ਹੱਲ ਕਰ ਲੈਂਦਾ ਹੈ, ਤਾਂ ਉਸ ਦੀ ਬੁੱਧੀ ਦੀ ਸੀਮਾ ਵਿਸ਼ਾਲ ਹੈ। ਖੇਤਰ, ਏਰੀਆ। ਇਹ ਪੱਧਰ ਅਤੇ ਵਿਸਥਾਰ ਦਾ ਸੁਮੇਲ ਹੈ। ਇਹ ਦੱਸਦਾ ਹੈ ਕਿ ਕੁੱਲ ਕਿੰਨੀਆਂ ਸਥਿਤੀਆਂ ਵਿੱਚ ਵਿਅਕਤੀ ਸਹੀ ਪ੍ਰਤੀਕਿਰਿਆ ਦਿੰਦਾ ਹੈ। ਇਹ ਵਿਅਕਤੀ ਦੀ ਕੁੱਲ ਬੌਧਿਕ ਸਮਰੱਥਾ ਨੂੰ ਦਰਸਾਉਂਦਾ ਹੈ। ਇਹ ਉਹਨਾਂ ਸਾਰੀਆਂ ਸਥਿਤੀਆਂ ਦਾ ਕੁੱਲ ਜੋੜ ਹੈ ਜਿਨ੍ਹਾਂ ਵਿੱਚ ਵਿਅਕਤੀ ਸਫਲਤਾਪੂਰਵਕ ਕੰਮ ਕਰ ਸਕਦਾ ਹੈ। ਗਤੀ, ਸਪੀਡ। ਕਿਸੇ ਸਮੱਸਿਆ ਨੂੰ ਹੱਲ ਕਰਨ ਵਿੱਚ ਵਿਅਕਤੀ ਕਿੰਨਾ ਸਮਾਂ ਲੈਂਦਾ ਹੈ। ਦੋ ਵਿਅਕਤੀਆਂ ਦੀ ਬੁੱਧੀ ਦਾ ਪੱਧਰ ਅਤੇ ਸੀਮਾ ਇੱਕੋ ਜਿਹੀ ਹੋ ਸਕਦੀ ਹੈ, ਪਰ ਜੋ ਵਿਅਕਤੀ ਘੱਟ ਸਮੇਂ ਵਿੱਚ ਕੰਮ ਪੂਰਾ ਕਰਦਾ ਹੈ, ਉਸ ਨੂੰ ਵਧੇਰੇ ਬੁੱਧੀਮਾਨ ਮੰਨਿਆ ਜਾਂਦਾ ਹੈ। ਬੁੱਧੀ ਦੇ ਟੈਸਟਾਂ ਵਿੱਚ ਸਮਾਂ ਇੱਕ ਬਹੁਤ ਮਹੱਤਵਪੂਰਨ ਕਾਰਕ ਹੁੰਦਾ ਹੈ। ਬੁੱਧੀ ਦੇ ਮਹੱਤਵਪੂਰਨ ਕਾਰਕ। ਸ਼ਬਦਕ ਕਾਰਕ, ਵਰਬਲ ਫੈਕਟਰ, ਵੋਕੈਬਲਰੀ। ਥੋਰਨਡਾਈਕ ਨੇ ਇਸ ਨੂੰ ਸ਼ਬਦਾਵਲੀ ਦੇ ਰੂਪ ਵਿੱਚ ਪੇਸ਼ ਕੀਤਾ। ਇਹ ਵਿਅਕਤੀ ਦੀ ਸ਼ਬਦਾਂ ਦੇ ਅਰਥ ਸਮਝਣ ਅਤੇ ਉਹਨਾਂ ਦੀ ਸਹੀ ਵਰਤੋਂ ਕਰਨ ਦੀ ਯੋਗਤਾ ਹੈ। ਇਹ ਅਮੂਰਤ ਬੁੱਧੀ ਦਾ ਮੁੱਖ ਹਿੱਸਾ ਹੈ, ਜੋ ਪੜ੍ਹਨ ਅਤੇ ਲਿਖਣ ਵਿੱਚ ਮਦਦ ਕਰਦੀ ਹੈ। ਅੰਕੜਾਤਮਕ ਕਾਰਕ, ਨੂਮੈਰੀਕਲ ਫੈਕਟਰ, ਅਰਿਥਮੈਟਿਕ ਰੀਜਨਿੰਗ। ਥੋਰਨਡਾਈਕ ਨੇ ਇਸ ਨੂੰ ਅੰਕ ਗਣਿਤਕ ਤਰਕ ਦੇ ਨਾਮ ਨਾਲ ਜੋੜਿਆ। ਇਹ ਅੰਕਾਂ ਨਾਲ ਖੇਡਣ, ਗਣਿਤਕ ਸਮੱਸਿਆਵਾਂ ਨੂੰ ਹੱਲ ਕਰਨ ਅਤੇ ਸੰਖਿਆਵਾਂ ਦੇ ਆਪਸੀ ਸੰਬੰਧਾਂ ਨੂੰ ਸਮਝਣ ਦੀ ਸ਼ਕਤੀ ਹੈ। ਇਹ ਵਿਗਿਆਨਕ ਅਤੇ ਤਕਨੀਕੀ ਕੰਮਾਂ ਲਈ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ। ਪੁਲਾੜ ਕਾਰਕ, ਸਪੇਸ਼ਲ ਡਾਇਰੈਕਸ਼ਨ ਫੈਕਟਰ। ਥੋਰਨਡਾਈਕ ਨੇ ਇਸ ਨੂੰ ਨਿਰਦੇਸ਼ ਦੀ ਪਾਲਣਾ ਕਰਨ ਅਤੇ ਸਥਾਨਕ ਸੰਬੰਧਾਂ ਨੂੰ ਸਮਝਣ ਦੇ ਰੂਪ ਵਿੱਚ ਦੇਖਿਆ। ਵੇਰਵਾ। ਇਸ ਵਿੱਚ ਨਕਸ਼ਿਆਂ ਨੂੰ ਸਮਝਣਾ, ਦਿਸ਼ਾਵਾਂ ਦਾ ਗਿਆਨ ਅਤੇ ਵਸਤੂਆਂ ਦੇ ਆਕਾਰ ਜਾਂ ਸਥਾਨ ਦਾ ਅੰਦਾਜ਼ਾ ਲਗਾਉਣਾ ਸ਼ਾਮਲ ਹੈ। ਇਹ ਇੰਜੀਨੀਅਰਿੰਗ ਅਤੇ ਡਰਾਇੰਗ ਵਰਗੇ ਖੇਤਰਾਂ ਵਿੱਚ ਕੰਮ ਆਉਂਦਾ ਹੈ। ਰੇਤ ਦਾ ਸਿਧਾਂਤ, ਸੈਂਡ ਪਾਈਲ ਥਿਉਰੀ। ਇਸ ਸਿਧਾਂਤ ਨੂੰ ਕਈ ਵਾਰ ਰੇਤ ਦਾ ਸਿਧਾਂਤ ਵੀ ਕਿਹਾ ਜਾਂਦਾ ਹੈ। ਜਿਵੇਂ ਰੇਤ ਦਾ ਇੱਕ ਟੇਢਾ ਢੇਰ ਅਣਗਿਣਤ ਛੋਟੇ ਕਣਾਂ ਤੋਂ ਬਣਿਆ ਹੁੰਦਾ ਹੈ, ਉਸੇ ਤਰ੍ਹਾਂ ਬੁੱਧੀ ਵੀ ਕਈ ਛੋਟੇ-ਛੋਟੇ ਵਿਸ਼ੇਸ਼ ਕਾਰਕਾਂ ਤੋਂ ਬਣੀ ਹੁੰਦੀ ਹੈ। ਇਸ ਸਿਧਾਂਤ ਨੂੰ ਅਕਸਰ ਅਰਾਜਕਤਾਵਾਦੀ ਸਿਧਾਂਤ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਕਿਸੇ ਇੱਕ ਮੁੱਖ ਕਾਰਕ ਦੀ ਬਜਾਏ ਅਣਗਿਣਤ ਸੁਤੰਤਰ ਕਾਰਕਾਂ 'ਤੇ ਜ਼ੋਰ ਦਿੰਦਾ ਹੈ। ਥੋਰਨਡਾਈਕ ਦਾ C A V D model. ਬਹੁਕਾਰਕੀ ਸਿਧਾਂਤ ਦੇ ਆਧਾਰ 'ਤੇ ਥੋਰਨਡਾਈਕ ਨੇ ਇੱਕ ਬੁੱਧੀ ਟੈਸਟ ਬਣਾਇਆ, ਜਿਹੜਾ ਅਮੂਰਤ ਵਿਚਾਰਾਂ ਨੂੰ ਮਾਪਣ ਦੀ ਯੋਗਤਾ ਰੱਖਦਾ ਹੈ। ਇਸ ਵਿੱਚ ਚਾਰ ਅੰਸ਼ ਸ਼ਾਮਲ ਹਨ।
ਨੰਬਰ ਇੱਕ ਸੀ ਸੰਪੂਰਨਤਾ ਜਾਂ ਵਾਕ ਸੰਪੂਰਨਤਾ, ਨੰਬਰ ਦੋ ਏ ਗਣਿਤ ਸੰਬੰਧੀ ਤਰਕ, ਨੰਬਰ ਤਿੰਨ ਵੀ ਸ਼ਬਦ ਭੰਡਾਰ, ਨੰਬਰ ਚਾਰ ਡੀ ਨਿਰਦੇਸ਼। ਇਸ ਲਈ ਥੋਰਨਡਾਈਕ ਦੇ C A V D test ਨੂੰ ਪੰਜਾਬੀ ਵਿੱਚ ਸੰਪੂਰਨਤਾ, ਗਣਿਤ, ਸ਼ਬਦਾਵਲੀ, ਨਿਰਦੇਸ਼ ਵੀ ਕਿਹਾ ਜਾਂਦਾ ਹੈ। ਬਹੁਕਾਰਕੀ ਸਿਧਾਂਤ ਤੇ ਆਧਾਰਿਤ ਕੁਝ ਮਹੱਤਵਪੂਰਨ ਐਮ ਸੀ ਕਿਊ। ਪ੍ਰਸ਼ਨ ਨੰਬਰ ਇੱਕ, ਬੁੱਧੀ ਦਾ ਬਹੁਕਾਰਕੀ ਸਿਧਾਂਤ ਕਿਸ ਨੇ ਦਿੱਤਾ ਸੀ? ਨੰਬਰ ਇੱਕ ਸਪੀਅਰਮੈਨ, ਨੰਬਰ ਦੋ ਈ ਐਲ ਥੋਰਨਡਾਈਕ, ਸੀ ਥਰਸਟਨ, ਡੀ ਗਾਰਡਨਰ। ਤਾਂ ਇਸ ਦਾ ਸਹੀ ਉੱਤਰ ਹੈ ਬੀ ਈ ਐਲ ਥੋਰਨਡਾਈਕ। ਪ੍ਰਸ਼ਨ ਨੰਬਰ ਦੋ, ਥੋਰਨਡਾਈਕ ਅਨੁਸਾਰ ਬੁੱਧੀ ਦੀਆਂ ਕਿੰਨੀਆਂ ਕਿਸਮਾਂ ਹਨ? ਏ ਦੋ, ਬੀ ਤਿੰਨ, ਸੀ ਸੱਤ, ਡੀ ਅੱਠ। ਇਸ ਦਾ ਸਹੀ ਉੱਤਰ ਹੈ ਬੀ ਤਿੰਨ। ਪ੍ਰਸ਼ਨ ਨੰਬਰ ਤਿੰਨ, ਮਸ਼ੀਨਾਂ ਅਤੇ ਸੰਦਾਂ ਨੂੰ ਸਮਝਣ ਦੀ ਯੋਗਤਾ ਨੂੰ ਥੋਰਨਡਾਈਕ ਨੇ ਕਿਹੜੀ ਬੁੱਧੀ ਕਿਹਾ ਹੈ? ਏ ਅਮੂਰਤ ਬੁੱਧੀ, ਬੀ ਸਮਾਜਿਕ ਬੁੱਧੀ, ਸੀ ਸਥੂਲ ਬੁੱਧੀ, ਡੀ ਸ਼ਾਬਦਿਕ ਬੁੱਧੀ। ਤਾਂ ਇਸ ਦਾ ਸਹੀ ਉੱਤਰ ਹੈ ਸੀ ਸਥੂਲ ਬੁੱਧੀ। ਪ੍ਰਸ਼ਨ ਨੰਬਰ ਚਾਰ, C A V D test ਵਿੱਚ ਵੀ ਦਾ ਕੀ ਅਰਥ ਹੈ? ਏ ਵਰਬਲ ਸ਼ਾਬਦਿਕ, B vocabulary, C visual, D variety ਵੰਨਗੀ। ਤਾਂ ਇਸ ਦਾ ਸਹੀ ਉੱਤਰ ਹੈ ਬੀ ਵੋਕੈਬਲਰੀ ਸ਼ਬਦਾਵਲੀ। ਪ੍ਰਸ਼ਨ ਨੰਬਰ ਪੰਜ, ਕਿਸੇ ਕੰਮ ਦੀ ਔਖਿਆਈ ਡਿਫੀਕਲਟੀ ਦੇ ਪੱਧਰ ਨੂੰ ਮਾਪਣ ਵਾਲਾ ਕਾਰਕ ਕਿਹੜਾ ਹੈ? ਏ ਪੱਧਰ, ਬੀ ਸੀਮਾ, ਸੀ ਖੇਤਰ, ਡੀ ਗਤੀ। ਤਾਂ ਇਸ ਦਾ ਸਹੀ ਉੱਤਰ ਹੈ ਏ ਪੱਧਰ। ਪ੍ਰਸ਼ਨ ਨੰਬਰ ਛੇ, ਥੋਰਨਡਾਈਕ ਨੇ ਬੁੱਧੀ ਦੇ ਸਿਧਾਂਤ ਨੂੰ ਹੋਰ ਕਿਹੜਾ ਨਾਮ ਦਿੱਤਾ ਹੈ? ਏ ਇੱਕ ਕਾਰਕੀ ਸਿਧਾਂਤ, ਬੀ ਪਰਮਾਣੂਵਾਦੀ ਜਾਂ ਅਰਾਜਕਤਾਵਾਦੀ ਸਿਧਾਂਤ, ਸੀ ਸਮੂਹ ਕਾਰਕ ਸਿਧਾਂਤ, ਡੀ ਦੋ ਕਾਰਕੀ ਸਿਧਾਂਤ। ਤਾਂ ਇਸ ਦਾ ਸਹੀ ਉੱਤਰ ਹੈ ਬੀ ਪਰਮਾਣੂਵਾਦੀ ਜਾਂ ਅਰਾਜਕਤਾਵਾਦੀ ਸਿਧਾਂਤ। ਪ੍ਰਸ਼ਨ ਨੰਬਰ ਸੱਤ, ਨੇਤਾਵਾਂ ਅਤੇ ਸਮਾਜ ਸੇਵੀਆਂ ਵਿੱਚ ਕਿਹੜੀ ਬੁੱਧੀ ਵਧੇਰੇ ਹੁੰਦੀ ਹੈ? ਏ ਮਕੈਨੀਕਲ ਬੁੱਧੀ, ਬੀ ਅਮੂਰਤ ਬੁੱਧੀ, ਸੀ ਸਮਾਜਿਕ ਬੁੱਧੀ, ਡੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸਹੀ ਉੱਤਰ ਹੈ ਸੀ ਸਮਾਜਿਕ ਬੁੱਧੀ। ਪ੍ਰਸ਼ਨ ਨੰਬਰ ਅੱਠ, C A V D test ਵਿੱਚ ਏ ਕਿਸ ਯੋਗਤਾ ਨੂੰ ਦਰਸਾਉਂਦਾ ਹੈ? ਏ ਐਬਸਟ੍ਰਿਕ ਅਮੂਰਤ, ਬੀ ਏਰੀਆ ਖੇਤਰ, ਸੀ ਅਰਿਥਮੈਟਿਕ ਅੰਕਗਣਿਤਕ, ਡੀ ਅਟੈਂਸ਼ਨ ਧਿਆਨ। ਤਾਂ ਇਸ ਦਾ ਸਹੀ ਉੱਤਰ ਹੈ ਸੀ ਅਰਿਥਮੈਟਿਕ ਅੰਕਗਣਿਤਕ।